ਅੱਜ ਅਸੀਂ ਪਹੁੰਚੇ ਹਾਂ ਗੁਰੂ ਅਰਜਨ ਦੇਵ ਨਗਰ, ਜਿੱਥੇ ਕਿ ਇੱਕ ਦੁਕਾਨ ਨੂੰ ਖਾਲੀ ਕਰਾਉਣ ਦੇ ਲਈ ਲੜਾਈ ਹੋ ਗਈ ਹੈ ਤੇ ਆਓ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਭਾਈ, ਪੂਰਾ ਮਾਮਲਾ ਕੀ ਹੈ?
ਇੱਦਾਂ ਹੈ, ਮੇਰੀ ਇੱਥੇ ਸਟੂਡੀਓ ਦੀ ਦੁਕਾਨ ਹੈ ਮੇਨ ਰੋਡ ਗੁਰੂ ਅਰਜਨ ਦੇਵ ਨਗਰ ਸਮਰਾਲਾ ਚੌਂਕ ਦੇ ਵਿੱਚ ਮੇਰੀ ਦੁ- ਅ, ਫੋਟੋਗ੍ਰਾਫੀ ਦੀ ਦੁਕਾਨ ਹੈਗੀ ਹੈ। ਸਾਡਾ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਸੀਗਾ ਅਤੇ ਸਾਨੂੰ ਅਸੀਂ ਅੱਗੇ ਕੇਸ ਵੀ ਲਗਾ ਤਾ, ਸੈਸ਼ਨ ਕੋਰਟ ਦੇ ਵਿੱਚ ਕੇਸ ਲਗਾ ਦਿੱਤਾ ਸੀਗਾ। ਮੁੜ ਕੇ ਅੱਜ ਸਵੇਰੇ ਸਾਡੇ ਕੋਲ ਕੋਰਟ ਦੇ ਔਡਰ, ਖਾਲੀ ਕਰਨ ਦੇ ਔਡਰ ਲੈ ਕੇ ਆ ਗਏ ਬੰਦੇ। ਰਾਣਾ ਰਾਣਾ ਵੀ ਨਾਲ ਸੀਗਾ, ਚਾਰ ਪੰਜ ਬੰਦੇ ਇਹਦੇ ਹੋਰ ਸੀ ਨਾਲ, ਦੋ ਤਿੰਨ ਮੁਲਾਜ਼ਮ ਸੀਗੇ, ਕੋਰਟ ਵੱਲੋਂ ਆਏ ਸੀ। ਅਸੀਂ ਉਹਨਾਂ ਨੂੰ ਕਿਹਾ ਵੀ ਭਾਈ ਅਸੀਂ ਦੁਕਾਨ ਜਿਹੜੀ ਤੁਹਾਡੀ ਕੋਰਟ ਵੱਲੋਂ ਔਡਰ ਆਏ ਨੇ, ਇਹ ਸਾਨੂੰ ਜੋ ਇਹਦਾ ਹੁਕਮ ਤਾਂ ਮੰਨਣਾ ਹੀ ਪੈਣਾ ਕੋਰਟ ਦਾ, ਠੀਕ ਹੈ ਜੀ, ਵੀ ਸਾਨੂੰ ਸ਼ਾਮ ਤੱਕ ਦਾ ਟਾਈਮ ਦਿਓ, ਅਸੀਂ ਆਪਣਾ ਸਮਾਨ ਖੋਲ੍ਹ ਕੇ ਇਹਨੂੰ ਮੁੜ ਕੇ ਹੋਰ ਜਾਂ ਪਾਸੇ ਵੀ ਅਸੀਂ ਦੁਕਾਨ ਕਰਾਂਗੇ, ਕਿਤੇ ਨਾ ਕਿਤੇ ਕਰਾਂਗੇ, ਆਪਣੀ ਬਣਾਵਾਂਗੇ, ਕਿਤੇ ਕਰਾਂਗੇ, ਉੱਥੇ ਲਗਾਵਾਂਗੇ, ਸੈੱਟ ਕਰਕੇ ਖੋਲ੍ਹਾਂਗੇ। ਇਹਨਾਂ ਨੇ ਕਹਿੰਦੇ, ਇਹ ਰਾਣਾ ਆ ਗਿਆ ਨਾਲ ਹੀ, ਉਹ ਕਹਿੰਦਾ ਗੱਲ ਸੁਣੋ ਕਾਕਾ, ਡੱਬ ਜਣੇ ਇੱਦਾਂ ਕੁੜਤਾ ਚੱਕ ਕੇ ਮੈਨੂੰ ਦਿਖਾਇਆ, ਕਹਿੰਦਾ ਮੇਰੀ ਗੱਲ ਸੁਣੋ, ਆਹ ਲੱਗਿਆ ਸਮਾਨ, ਤਿੰਨ ਬੱਚੇ ਨੇ, ਤਿੰਨਾਂ ਦੀ ਡਿਟੇਲ ਮੈਨੂੰ ਪਤਾ ਕਿੱਥੇ ਕਿੱਥੇ ਪੜ੍ਹਦੇ ਨੇ, ਕਿੱਥੇ ਕਿੱਥੇ ਕੀ ਕੀ ਕਰਦੇ ਨੇ। ਮਿੰਟ ਪੰਜ ਦਾ ਕੰਮ ਹੈ, ਇੱਥੇ ਲੱਗਣਾ ਤੇਰਾ ਪੰਜ ਮਿੰਟ, ਸਮਾਨ ਚੱਕਣਾ ਸ਼ੁਰੂ ਕਰ ਦੇ ਆਪਣੇ ਆਪ ਬੰਦਾ ਬਣ ਕੇ। ਮੈਂ ਜੀ ਨਾ ਮੇਰਾ ਘਰ ਦਾ ਕੋਈ, ਨਾ ਮੇਰਾ ਕੋਈ ਯਾਰ ਦੋਸਤ, ਨਾ ਮੈਂ ਕ- ਕੋਈ ਰਿਸ਼ਤੇਦਾਰ, ਕੋਈ ਮੇਰਾ ਕੋਲ ਨਹੀਂ, ਮੈਂ ਇਕੱਲਾ ਜੀ ਕਮਲਿਆਂ ਵਾਂਗ ਸਮਾਨ ਚੱਕਣ ਲੱਗ ਗਿਆ, ਨਾਲ ਉਹਦੇ ਪੰਜ ਸੱਤ ਬੰਦੇ ਜੀ, ਤੋੜ ਤੋੜ ਕੇ ਇੱਦਾਂ ਸੁੱਟਣ ਥੱਲੇ, ਮੈਂ ਚੱਕ ਚੱਕ ਕੇ ਬਾਹਰ ਰੱਖਾਂ ਜੀ ਕੱਲਾ ਕੱਲਾ ਸਮਾਨ। ਉਹਦੇ ਆਪ ਦੇ ਬੰਦੇ, ਉਹਦੇ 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 ਕੋਲ ਹੀ ਵੀਡੀਓ, ਉਹਦੇ ਮੋਬਾਈਲ ਦੇ ਵਿੱਚ ਹੀ, ਰਾਣੇ ਦੇ ਮੋਬਾਈਲ ਦੇ ਵਿੱਚ ਹੀ ਵੀਡੀਓ, ਕੋਲ ਖੜਾ ਉੱਥੇ ਮੌਕੇ ਦੇ ਉੱਪਰ ਸਾਡਾ ਸਮਾਨ ਤੜਵਾ ਰਿਹਾ, ਕੱਲਾ ਕੱਲਾ ਸਮਾਨ ਜੀ।
ਤੁਹਾਡੀ ਦੁਕਾਨ ਨੂੰ ਕਿੰਨੇ ਸਾਲ ਹੋ ਗਏ ਇੱਥੇ?
ਤੀਹ ਸਾਲ ਹੋ ਗਏ ਜੀ ਇੱਥੇ ਦੁਕਾਨ ਤੇ। ਮੇਰੇ ਫਾਦਰ ਸਾਹਿਬ ਬੈਠਦੇ ਸੀਗੇ, ਮੁੜ ਉਹਨਾਂ ਦੀ ਡੈਥ ਤੋਂ ਬਾਅਦ ਮੈਂ ਬੈਠਣਾ ਸ਼ੁਰੂ ਕੀਤਾ ਜੀ ਇੱਥੇ।
ਤੀਹ ਸਾਲ ਹੋ ਗਏ। ਮੈਡਮ, ਤੁਹਾਡੇ ਨਾਲ ਕੁੱਟਮਾਰ ਵੀ ਕੀਤੀ ਗਈ ਹੈ?
ਉਸ ਤੋਂ ਜਦੋਂ ਇੱਧਰ ਮੇਰੇ ਅੱਗੇ ਨਾ ਮੇਰੇ ਸਾਡੂ ਦੀ ਗੱਡੀ ਖੜੀ ਹੁੰਦੀ ਹੈ, ਉਹਦਾ ਡਰਾਈਵਰ ਨਿਕਲ ਰਿਹਾ ਸੀਗਾ, ਉਹਨੇ ਦੇਖਿਆ ਵੀ ਆਹ ਕੀ ਦੁਕਾਨ ਦਾ ਕੀ ਹਾਲ ਬਣਾਤਾ ਇਹਨਾਂ ਨੇ।
ਹਾਂਜੀ, ਜਦੋਂ ਦੇਖੋ ਜੀ ਜਦੋਂ।
ਉਸ ਤੋਂ ਬਾਅਦ ਉਹਨੇ ਆਪਣੇ ਮੇਰੇ ਸਾਡੂ ਨੂੰ ਫੋਨ ਕੀਤਾ, ਮੇਰੇ ਸਾਡੂ ਨੇ ਆਇਆ ਫਟਾਫਟ ਭੱਜਿਆ, ਉਹਨੇ ਮੇਰੇ ਘਰਦਿਆਂ ਨੂੰ ਫੋਨ ਕੀਤਾ, ਮੇਰੇ ਘਰ ਦੇ ਆਏ ਜੀ। ਉਹਨਾਂ ਨੇ ਇਹ ਇਹਨਾਂ ਨੇ ਰਾਣੇ ਉਹਨਾਂ ਨੇ ਇਹ ਨਹੀਂ ਦੇਖਿਆ, ਕੋਰਟ ਦੇ ਮੁਲਾਜ਼ਮਾਂ ਨੇ ਇਹ ਨਹੀਂ ਦੇਖਿਆ ਵੀ ਕੋਈ ਲੇਡੀਜ਼ ਹੈ, ਵੀ ਗੱਲ ਕਿਸ ਹਿਸਾਬ ਨਾਲ ਕਰਨੀ, ਆਉਂਦੇ ਹੀ ਪੈ ਗਏ, ਤੂੰ ਜਿਹੜਾ ਕਰਕੇ ਕੱਪੜੇ ਤੱਕ ਪਾੜ ਤੇ ਜੀ। ਤੁਸੀਂ ਦੱਸੋ ਹੁਣ ਇਸ ਤੋਂ ਵੱਡੀ ਕਿਹੜੀ ਗੱਲ ਹੈ, ਕੱਪੜੇ ਤੱਕ ਪਾੜ ਦਿੱਤੇ ਹੈਗੇ ਆ। ਦੂਜੀ ਗੱਲ ਹੈ, ਬੱਚਿਆਂ ਨੇ ਮੈਨੂੰ ਤਾਂ ਇਹਦੇ ਤੋਂ ਇਹ ਡਰ ਆ ਵੀ ਇਹ ਮੇਰੇ ਬੱਚਿਆਂ ਨੂੰ ਨਾ ਕੁਛ ਕਰਾ ਦੇਵੇ ਜੀ।
ਹੁਣ ਤੁਸੀਂ ਕੋਈ ਕੋਈ ਐਫ I R ਵਗੈਰਾ ਕਰਾਈ?
ਅਸੀਂ ਅਸੀਂ ਕਹਿੰਦੇ ਵੀ ਅਸੀਂ ਦੁਕਾਨ ਅਗਲੇ ਦੀ ਹੈ, ਅਸੀਂ ਖਾਲੀ ਕਰਨ ਨੂੰ ਤਿਆਰ ਹਾਂ, ਸ਼ਾਮ ਤੱਕ ਦਾ ਟਾਈਮ ਦੇ ਦਿਓ ਸਾਨੂੰ, ਰਾਤ ਤੱਕ ਦਾ ਟਾਈਮ ਵੀ ਨਹੀਂ ਅਸੀਂ ਮੰਗਦੇ, ਸ਼ਾਮ ਤੱਕ ਦਾ ਟਾਈਮ ਦੇ ਦਿਓ, ਅਸੀਂ ਸਮਾਨ ਲਾਈਏ, ਉਹਨੂੰ ਕਿਸੇ ਪਾਸੇ ਢੰਗ ਸਿਰ ਰੱਖੀਏ, ਸਾਂਭੀਏ, ਨਾਲ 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 ਉਹਨੂੰ ਕਿਤੇ ਲਗਾਉਣ ਵਾਲੇ ਪਾਸੇ ਸੋਚੀਏ।
ਸਮਾਨ ਸਾਰਾ ਤੋੜਦਾ, ਦੂਜੀ ਜਗ੍ਹਾ ਵੀ ਨਹੀਂ ਲੱਗ ਸਕਦਾ ਭਾਜੀ।
ਇਹਨਾਂ ਨੇ ਤਾਂ ਤੋੜ ਕੇ ਉਹ ਮਾਰਿਆ ਪਰੇ ਜੀ। ਕਹਿੰਦੇ ਕਾਕਾ ਪੰਜ ਮਿੰਟ ਫਾਲਤੂ, ਕਹਿੰਦਾ ਮੈਨੂੰ, ਕਹਿੰਦਾ ਸਾਈਨ ਕਰ, ਜਿਹੜਾ ਕੋਰਟ ਵੱਲੋਂ ਆਇਆ ਸੀ, ਕਹਿੰਦਾ ਕਾਕਾ ਟਾਈਮ ਹੈ ਨਹੀਂ ਗਾ, ਸਾਈਨ ਕਰ, ਅੱਗੇ ਵੀ ਜਾਣਾ, ਹੋਰ ਵੀ ਕੰਮ ਕਰਨੇ ਹੈਗੇ ਨੇ ਅਸੀਂ ਬਥੇਰੇ। ਮੈਂ ਕਿਹਾ ਬਾਊ ਜੀ ਕੋਈ ਗੱਲ ਨਹੀਂ, ਸਮਾਨ ਖਾਲੀ ਹੋ ਜੇ ਤੁਹਾਨੂੰ ਕੁਛ ਸਾਈਨ ਵੀ ਕਰਕੇ ਦਿੰਦਾ। ਉਹ ਕਹਿੰਦਾ ਕਾਕਾ ਮੇਰੀ ਗੱਲ ਸੁਣ, ਫਾਲਤੂ ਟਾਈਮ ਨਾ ਕਰ, ਮੇਰੇ ਕੋਲ ਮੈਨੂੰ ਸਾਰਾ ਕੁਛ ਆਉਂਦਾ ਹੈਗਾ। ਆਪਣੇ ਆਪ ਹੀ ਸਾਹਮਣੇ ਮੇਰੇ ਸਾਹਮਣੇ ਪਤਾ ਨਹੀਂ ਕੀ ਕੀਤਾ ਉਹਨੇ, ਕਾਗਜ਼ ਸਾਈਨ ਮਾਰੇ ਤੇ ਚੱਕ ਕੇ ਉਹ ਨਿਕਲਦਾ ਚਲਾ।
ਅੱਛਾ, ਤੁਹਾਡੇ ਕੋਲ ਸਾਈਨ ਨਹੀਂ ਕਰਾਏ?
ਮੇਰੇ ਕੋਲ ਸਾਈਨ, ਮੈਂ ਸਾਈਨ ਤਾਂ ਕੋਈ ਤਾਂ ਹੀ ਕਰੂੰਗਾ ਨਾ ਜੇ ਮੈਨੂੰ ਆਰਡਰ ਦੀ। ਮੈਂ ਉਹਨਾਂ ਕੋਲ ਮੈਂ ਕਿਹਾ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੇਰੇ ਸਾਈਨ ਹੀ ਹੈ ਨਹੀਂ।
ਤੁਸੀਂ ਚੈੱਕ ਕਰ ਸਕਦੇ ਹੋ ਭਾਜੀ, ਇਹਨਾਂ ਦੇ ਕਾਗਜ਼ ਚੈੱਕ ਕਰ ਸਕਦੇ ਹੋ। ਆ ਨਾਲ ਦੇ ਦਰਜੀ ਕੋਲੋਂ ਖਾਲੀ ਪੇਪਰ ਤੇ ਸਾਈਨ ਕਰਾਏ ਆ।
ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਕਿਹਾ ਮੈਂ ਮੈਨੂੰ ਆਰਡਰ ਦੀ ਕਾਪੀ ਦੇ ਦਿਓ, ਮੈਂ ਸਾਈਨ ਕਰ ਦਿੰਦਾ ਵਾਂ।
ਨਹੀਂ, ਤੁਹਾਡੇ ਨਾਲ ਕੁੱਟਮਾਰ ਹੋਈ ਹੈ, ਤੁਸੀਂ ਕੋਈ ਐਫ ਆਈ ਆਰ ਕਰਾਈ ਹੈ ਹੁਣ?
ਮੈਂ ਕਿਹਾ ਮੈਂ ਅਸੀਂ ਦਰਖਾਸਤ ਦੇ ਕੇ ਆਏ, ਸੱਤ ਨੰਬਰ ਥਾਣੇ 'ਚ ਦਰਖਾਸਤ ਦੇ ਕੇ ਆਏ ਹਾਂ। ਉਹ ਉੱਥੇ ਵੀ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਹੈਗੀ ਸਾਡੇ ਨਾਲ। ਉਹ ਤਾਂ ਸਾਨੂੰ ਹੀ ਉਲਟਾ ਕਹਿੰਦਾ ਵੀ ਕਾਕਾ ਤੁਹਾਡੇ 'ਤੇ ਪਰਚਾ ਹੋ ਜਾਣਾ ਕਹਿੰਦੇ।
ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਵੀਰ ਜੀ, ਕੀ ਮਾਮਲਾ ਕੀ ਹੋਇਆ ਜੀ?
ਬ੍ਰਦਰ, ਇਹਨਾਂ ਦਾ ਕੋਰਟ ਕੇਸ ਚੱਲਦਾ ਜੀ ਦੋ ਹਜ਼ਾਰ ਉੱਨੀ ਤੋਂ।
ਔਰ ਮੈਂ ਲਗਾਤਾਰ ਹੀ ਇਹਨਾਂ ਨਾਲ ਕੰਟੈਕਟ 'ਚ ਸੀਗਾ ਵੀ ਭਾਈ ਫੈਸਲਾ ਹੋ ਜਾਵੇ। ਫਿਰ ਮੈਂ ਕੋਰਟ ਗਿਆ ਜੀ। ਕੋਰਟ 'ਚ ਜੱਜ ਸਾਹਿਬ ਨੇ ਮੈਨੂੰ ਆਰਡਰ ਕਰੇ ਜੀ ਆਹ ਵਾਲਾ ਜੀ।
ਉਹਨਾਂ ਦੇ ਨਾਲ ਆਪਾਂ ਕਰਦੇ ਹੈਗੇ ਆ।
ਔਰ ਐਲੀਗੇਸ਼ਨ ਤਾਂ ਜਦੋਂ ਕੋਈ ਡਿਸਪਿਊਟ ਆ ਜੀ, ਕੋਈ ਨਾ ਕੋਈ ਲੱਗਦਾ ਹੀ ਹੁੰਦਾ ਹੈ। ਔਰ ਮੇਰੇ ਕੋਲ ਜੀ ਕੋਰਟ ਆਫ ਵੈਲਫ ਆਈ ਹੋਈ ਸੀ ਜੀ, ਇਹਨਾਂ ਦੇ ਸਮਾਨ ਉਹਨਾਂ ਨੇ ਆਪ ਕੱਢਿਆ ਜੀ ਬਾਹਰ ਸਾਰਾ, ਔਰ ਉਹਦੀ ਮੂਵੀ ਬਣੀ ਹੋਈ ਹੈ ਜੀ। ਔਰ ਮੈਂ ਜੱਜ ਸਾਹਿਬ ਸਾਹਮਣੇ ਸਾਰਾ ਕੁਝ ਪੇਸ਼ ਕਰਾਂਗਾ ਜੀ।
ਸਰ, ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਜਤਿੰਦਰ ਸਿੰਘ ਰਾਣਾ ਹੈ ਜੀ ਔਰ ਮੇਰੇ ਫਾਦਰ ਸਨ ਆਫ ਸਰਦਾਰ ਦਰਸ਼ਨ ਸਿੰਘ।
ਜੀ। ਜੀ।
ਮੈਂ ਸਟਰੀਟ ਨੰਬਰ ਸੱਤ ਆਦਰਸ਼ ਨਗਰ 'ਚ ਰਹਿ ਰਿਹਾ ਜੀ।
ਜੀ।
ਇਹ ਮੈਂ ਕੋਰਟ ਕੇਸ ਦਾ ਅਟਾਰਨੀ ਹਾਂ ਜੀ।
ਜੀ।
ਔਰ ਮੇਰੇ ਕੋਲ ਮਾਣਯੋਗ ਅਦਾਲਤ ਦੇ ਡਾਕੂਮੈਂਟ ਨੇ ਜੀ, ਜਿਨ੍ਹਾਂ ਦੇ ਥਰੂ ਵੈਲਫ ਆਈ ਹੈ ਜੀ ਔਰ ਨਾ ਕੋਈ ਧੱਕਾ ਕਰਿਆ ਗਿਆ ਜੀ।
ਠੀਕ ਹੈ ਜੀ, ਸਾਰਾ ਕੁਝ ਠੀਕ ਹੈ ਰਾਣਾ ਜੀ।
ਹਾਂਜੀ।
ਤੁਹਾਡੇ ਕੋਲ ਕੋਈ ਅਧਿਕਾਰ ਹੈਗਾ ਵਾ ਤੁਸੀਂ ਕਿਸੇ ਦੇ ਕੰਨਪੱਟੀ ਦੇ ਉੱਤੇ ਰਿਵੋਲਵਰ ਲਗਵਾ ਕੇ ਤੇ ਉਹਨਾਂ ਦੇ ਬੱਚਿਆਂ ਨੂੰ ਧਮਕੀ ਦੇਣ?
ਹਾਂਜੀ, ਇਹ ਇਹ ਬ੍ਰਦਰ, ਇਹ ਚੀਜ਼ ਜਿਹੜੀ ਆ, ਜਦੋਂ ਕੋਈ ਇਸ ਹੁੰਦਾ ਤਾਂ ਬੰਦਾ ਬੜੇ ਐਲੀਗੇਸ਼ਨ, ਉਸ ਨੂੰ ਪ੍ਰੂਫ ਤਾਂ ਕਰਨਾ ਪੜੇਗਾ ਨਾ।
ਬਿਲਕੁਲ, ਇੱਥੇ ਸਾਰੇ ਲੋਕ ਖੜੇ ਨੇ ਜਿਹੜੇ ਜਿਹੜੇ ਕਹਿ ਰਹੇ ਅਸੀਂ ਦੇਖੇ ਨੇ।
ਜੇ ਮੇਰੇ ਕੋਲ ਜੇ ਮੇਰੇ ਕੋਲ ਭਾਜੀ, ਜੇ ਮੇਰੇ ਕੋਲ ਰਿਵਾਲਵਰ ਹੈਗਾ ਜੇ ਜਾਂ ਮੇਰੇ ਕੋਲ ਹੈਗਾ, ਤੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਇਨਕੁਆਇਰੀ ਕਰਵਾ ਸਕਦੇ ਹੋ।
ਹੂੰ ਹੂੰ ਚਲੋ ਆਪਾਂ ਆਪਾਂ ਅਗਲੀ ਗੱਲ ਕਰਦੇ ਹਾਂ। ਰਾਣਾ ਜੀ, ਤੁਹਾਡੇ ਕੋਲ ਕੋਰਟ ਦੇ ਆਰਡਰ ਨੇ, ਮਾਨਯੋਗ ਕੋਰਟ ਨੇ ਆਰਡਰ ਕੀਤੇ ਖਾਲੀ ਕਰਾਉਣ ਦੇ, ਤੇ ਉਹਦੇ 'ਚ ਤੁਹਾਡੇ ਕੋਲ ਕੀ ਅਧਿਕਾਰ ਹੈ ਤੁਸੀਂ ਉਹਨਾਂ ਦਾ ਸਮਾਨ ਪੱਟ ਕੇ ਤੁਸੀਂ ਬਾਹਰ ਸੁੱਟ ਦਿਓ?
ਯੈਸ, ਹਾਂਜੀ। ਨਹੀਂ ਸਰ, ਮੈਂ ਇਹ ਸਮਾਨ, ਇਹਨਾਂ ਦੀ ਮੂਵੀ ਬਣੀ ਹੋਈ ਹੈ ਜੀ, ਇਹ ਆਪ ਸਮਾਨ ਚੱਕ ਕੇ ਸੱਟ ਰਹੇ ਆ।
ਸਰ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਮਾਨ ਜਿਹੜੀ ਆ ਜ਼ਬਰਦਸਤੀ ਬਾਹਰ ਸੱਟੀ ਗਿਆ ਵਾ।
ਸਰ, ਮੇਰੀ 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 ਵੀ ਸੁਣੋ ਜੇ। ਨਹੀਂ ਜੀ, ਨਹੀਂ ਜੀ, ਵੈਲਫ ਵੈਲਫ ਗੱਲ ਸੁਣੋ ਜੀ। ਵੈਲਫ ਨੇ ਵੈਲਫ ਨੇ ਵੈਲਫ ਨੇ ਅਹ, ਮੰਗਵਾਏ ਜੀ ਆਪਣੇ, ਵੈਲਫ ਨੇ ਮੰਗਵਾਏ ਜੀ ਲੇਬਰ, ਲੇਬਰ ਮੰਗਵਾ ਕੇ ਵੈਲਫ ਨੂੰ ਅਸੀਂ ਲੇਬਰ ਹਾਇਰ ਕਰਵਾ ਕੇ ਦਿੱਤੀ ਆ ਔਰ ਲੇਬਰ ਨੇ ਸਮਾਨ ਕੱਢਿਆ ਜੀ।
ਤੇ ਸਰ, ਜਿਨ੍ਹਾਂ ਦੀ ਦੁਕਾਨ ਸੀਗੀ, ਉਹਨਾਂ ਵੱਲੋਂ ਕਿਹਾ ਗਿਆ ਕਿ ਸਾਨੂੰ ਪੰਜ ਮਿੰਟ ਦਾ ਟਾਈਮ ਦਿੱਤਾ ਜਾਵੇ, ਤੁਸੀਂ
ਮੈਂ ਤਾਂ ਟਾਈਮ ਦੇਣ ਵਾਲਾ ਕੌਣ ਆ ਜੀ? ਵੈਲਫ ਆਈ ਆ, ਮੈਂ ਤਾਂ ਅੰਦਰ ਵੀ ਨਹੀਂ ਵੜਿਆ ਜੀ। ਜਦੋਂ ਇਹਨਾਂ ਦੀ ਕੋਈ ਗੱਲ ਆਈ ਆ, ਇਹਨਾਂ ਦੀ ਕੋਈ ਮਿਸਜ ਆਇਆ, ਮੈਂ ਥਾਣੇ ਸੀਗਾ ਜੀ।
ਉਨ- ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਪ੍ਰਾਈਵੇਟ ਬੰਦੇ, ਤੁਹਾਡੇ ਆਪਣੇ ਬੰਦਿਆਂ ਨੇ ਸਮਾਨ ਜਿਹੜਾ ਅੰਦਰੋਂ ਬਾਹਰ ਕੱਢਿਆ।
ਨਹੀਂ ਸਰ, ਨਹੀਂ, ਇਹ ਲੇਬਰ ਸੱਦੀ ਗਈ ਆ ਜੀ, ਟਰਾਂਸਪੋਰਟ ਦੀ ਲੇਬਰ ਸੱਦੀ ਗਈ ਆ ਜੀ। ਲੇਬਰ ਨੇ ਖਾ ਕੇ ਖਾਲੀ ਕਰਾਇਆ ਜੀ, ਨਾ ਕਿ ਕੋਈ ਕੋਈ ਹੋਰ ਕੋਈ ਗੱਲ ਹੋਈ ਆ ਜੀ। ਲੇਬਰ ਖਾਲੀ ਕਰਾ ਕੇ ਆਈ ਹੈ।
ਤੁਹਾਡੇ ਕੋਲ ਅਸਲੇ ਦਾ ਲਾਇਸੈਂਸ ਹੈਗਾ?
ਭਾਜੀ, ਮੇਰੇ ਕੋਲ ਅਸਲਾ ਹੀ ਹੈ ਨਹੀਂ ਤਾਂ ਲਾਇਸੈਂਸ ਕਿਉਂ ਹੋਏਗਾ? ਜਾਂ ਤਾਂ ਮੇਰੇ ਕੋਲ ਅਸਲਾ ਹੋਵੇ। ਹੈ ਜੀ, ਮੈਂ ਕਿਹਾ ਅਸਲਾ ਹੋਊਗਾ ਤਾਂ ਲਾਇਸੈਂਸ ਹੋਊਗਾ ਨਾ। ਮੇਰੇ ਕੋਲ ਅਸਲਾ ਹੈ ਹੀ ਨਹੀਂ। ਕਿਹੜੇ ਕੌਣ ਕੌਣ ਕਹਿ ਰਿਹਾ? ਤੁਸੀਂ ਮੈਨੂੰ ਦਿਖਾਓ। ਮੈਨੂੰ ਬਿਆਨ ਤਾਂ ਮੈਂ ਕਹਿ ਰਿਹਾ ਜੀ, ਇਹਨਾਂ ਨੇ ਮੇਰੇ ਤੇ ਏ ਕੇ ਸੰਤਾਲੀ ਕੱਢੀ ਆ।
ਸੋ ਤੁਸੀਂ ਦੇਖ ਸਕਦੇ ਹੋ ਵੀ ਕਿਤੇ ਨਾ ਕਿਤੇ ਲੋਕਾਂ ਵੱਲੋਂ।
ਮੈਨੂੰ ਦੱਸੋ, ਮੈਂ ਵੀ ਮੈਂ ਵੀ ਐਲੀਗੇਸ਼ਨ ਕਰ ਲਾਂ।
ਬਾਹਰ ਨਹੀਂ ਜਾਣਾ। ਮੈਨੂੰ ਕਹਿੰਦਾ ਤੂੰ ਦੁਕਾਨ ਤੋਂ ਬਾਹਰ ਚੱਲ ਕਹਿੰਦਾ।
ਇਹ ਤੁਸੀਂ ਹਾਲ ਹੈ ਸਾਰੀ ਮੇਰੀ ਦੁਕਾਨ ਦਾ ਬਿਲਕੁਲ ਹੀ ਇਹਨਾਂ ਨੇ ਤੋੜ ਫੋੜ ਕਰਤੀ। ਮੈਂ ਮੈਂ ਤਾਂ ਕਹਿੰਦਾ ਕੋਰਟ ਦੇ ਅਸੀਂ ਆਰਡਰ ਮੰਨਦੇ ਹਾਂ, ਅਸੀਂ ਦੁਕਾਨ ਖਾਲੀ ਕਰਾਂਗੇ, ਪਰ ਸਾਡਾ ਸਮਾਨ ਹੀ ਸਾਰਾ ਤੋੜਤਾ। ਅਸੀਂ ਕਿੱਥੇ ਹੁਣ ਤਾਂ ਮੁੜ ਕੇ ਅਸੀਂ ਕੰਮ ਕਰਨ ਜੋਗੇ?
ਇਨਸਾਫ ਕੀ ਮੰਗਦੇ ਹੋ?
ਅਸੀਂ ਸਾਨੂੰ ਸਾਡਾ ਇਨਸਾਫ ਦਿੱਤਾ ਜਾਵੇ। ਸਾਡਾ ਤਾਂ ਸਮਾਨ ਦੁ- ਦੁਕਾਨਦਾਰੀ ਸਾਰੀ ਇਹਨਾਂ ਨੇ ਸਾਨੂੰ ਕਿਤੇ ਹੋਰ ਜੋਗੇ ਕੰਮ ਕਰਨ ਜੋਗੇ ਤਾਂ ਛੱਡ ਦਿੰਦੇ ਆ। ਇਹਨਾਂ ਨੇ ਚੱਕ ਚੱਕ ਕੇ ਇੱਦਾਂ ਸਮਾਨ, ਮੇਰੇ ਤਿੰਨ ਕੈਮਰੇ ਜੀ, ਮੈਂ ਤਿੰਨ ਕੈਮਰੇ ਤਿੰਨ ਕੈਮਰੇ ਦੀ ਹਜੇ ਮੈਂ ਕਿਸ਼ਤਾਂ ਵੀ ਭਰਦਾ ਪਿਆ ਵਾਂ।
ਹਾਂਜੀ, ਦੇਖੋ ਸਾਡੇ ਤਿੰਨ ਬੱਚੇ ਨੇ, ਆਹ ਦੇਖੋ ਜੀ, ਤਿੰਨ ਬੱਚੇ, ਅਸੀਂ ਬੱਚਿਆਂ ਨੂੰ ਰੋਡ ਤੇ ਲੈ ਕੇ ਬੈਠਾਂਗੇ ਹੁਣ?
ਇਹਨਾਂ ਨੇ ਚੱਕ ਕੇ ਉਹ ਵੀ ਚੱਕ ਚੱਕ ਕੇ ਮਾਰੇ। ਮੇਰਾ ਨਵਾਂ ਡਰੋਨ ਮੇਰਾ ਨਵਾਂ ਡਰੋਨ ਚੱਕ ਕੇ ਇਹਨਾਂ ਨੇ ਪਤਾ ਨਹੀਂ ਕਿੱਥੇ ਕੌਣ ਹੀ ਲੈ ਗਿਆ ਚੱਕ ਕੇ।
ਉਹ ਦੇਖੋ ਜੀ, ਉਹ ਮੈਨੂੰ ਕਹਿੰਦਾ ਕਹਿੰਦਾ ਤੂੰ ਕੌਣ ਆ, ਦੁਕਾਨ ਦੇ ਵਿੱਚ ਆਈ ਆ। ਆ ਮੈਨੂੰ ਕਹਿੰਦਾ, ਮੈਂ ਜਦੋਂ ਦੁਕਾਨ ਚੋਂ ਆਈ ਨਾ, ਮੈਨੂੰ ਕਹਿੰਦਾ ਤੂੰ ਕੌਣ ਆ, ਕਹਿੰਦਾ ਦੁਕਾਨ ਚੋਂ, ਕਹਿੰਦਾ ਬਾਹਰ ਚੱਲ। ਆ ਬੰਦਾ ਮੈਨੂੰ ਕਹਿੰਦਾ, ਪੁੱਛੋ ਇਹਨੇ ਮੈਨੂੰ ਕਿਹਾ ਕਿ ਨਹੀਂ? ਆ ਬੰਦਾ ਮੈਨੂੰ ਕਹਿੰਦਾ ਤੂੰ ਬਾਹਰ ਚੱਲ, ਕਹਿੰਦਾ ਦੁਕਾਨ ਤੋਂ।
ਤੁਸੀਂ ਆਏ
ਹੈ ਮੈਨੂੰ ਜ਼ਬਰਦਸਤੀ ਕਹਿੰਦਾ ਤੂੰ ਬਾਹਰ ਨਿਕਲ। ਮੈਂ ਕਿਹਾ ਮੈਂ ਦੁਕਾਨ ਚੋਂ ਬਾਹਰ ਨਹੀਂ ਨਿਕਲਣਾ।
ਕੋਰਟ ਦੇ ਖਿਲਾਫ ਨਹੀਂ ਬੋਲ ਸਕਦੇ, ਸਮਝ ਰਹੇ ਨਾ?
ਨਹੀਂ, ਕੋਰਟ ਦੇ ਅਸੀਂ ਤਾਂ ਕਹਿੰਦੇ ਕੋਰਟ ਦੇ ਅਸੀਂ ਦੁਕਾਨ ਖਾਲੀ, ਸਮਾਨ ਤਾਂ ਨਹੀਂ ਤੋੜ ਸਕਦੇ ਨਾ ਤੁਸੀਂ।
ਇਹ ਕੋਰਟ ਦੇ ਆਰਡਰਾਂ ਚ ਆਏ ਸੀ। ਕੋਰਟ ਦੇ ਕੋਰਟ ਦੇ ਵਿੱਚ ਤੁਸੀਂ ਕੋਈ ਡੀ- ਉਹ ਨਹੀਂ ਕਰ ਸਕਦੇ।
ਲੇਡੀਜ਼ ਨੂੰ ਜ਼ਬਰਦਸਤੀ ਬਾਹਰ ਨਹੀਂ ਕੱਢ ਸਕਦੇ ਤੁਸੀਂ।
ਬਗੈਰ ਜੱਜ ਸਾਹਿਬ ਦੇ ਇਜਾਜ਼ਤ ਤੋਂ ਬਗੈਰ ਤੁਸੀਂ ਕੁਝ ਨਹੀਂ ਕਰ ਸਕਦੇ।
ਲੇਡੀਜ਼ ਨੂੰ ਜ਼ਬਰਦਸਤੀ ਬਾਹਰ ਨਹੀਂ ਕੱਢ ਸਕਦੇ ਤੁਸੀਂ।
ਹਾਂਜੀ, ਤੁਸੀਂ ਮੁਹੱਲਾ ਵਾਸੀ ਹੋ, ਤੁਸੀਂ ਦੇਖਿਆ ਕਿੱਦਾਂ ਲੜਾਈ ਹੋਈ ਹੈ, ਕੀ ਗੱਲਬਾਤ ਹੋਈ ਹੈ? ਤੇ
ਲੜਾਈ ਹੋਈ ਜੀ, ਜਦੋਂ ਮੈਂ ਇੱਥੇ ਪਹੁੰਚਿਆ ਉਦੋਂ ਤੱਕ ਇਹ ਸਮਾਨ ਸਮੂਨ ਸਾਰਾ ਬਾਹਰ ਖਿਲਰਿਆ ਪਿਆ ਸੀ। ਇਹਨਾਂ ਨਾਲ ਮਾਰ ਕੁਟਾਈ ਹੋ ਰਹੀ ਸੀਗੀ ਤੇ ਬੰਦੇ ਇੱਥੋਂ ਭੱਜ ਰਹੇ ਸੀਗੇ ਜਦੋਂ ਮੈਂ ਆਇਆ। ਜਦੋਂ ਆ ਕੇ ਪਤਾ ਲੱਗਿਆ ਕਿ ਜੀ ਇਹਨਾਂ ਨੇ ਸਮਾਨ ਤੋੜਤਾ, ਕੈਮਰੇ ਤੋੜਤੇ, ਸਾਡੀ ਦੁਕਾਨ 'ਚ ਜ਼ਬਰਦਸਤੀ ਅੰਦਰ ਵੜ ਗਏ। ਆਹ ਦੇਖਿਆ ਜੀ ਮੈਂ ਤਾਂ ਆ ਕੇ।
ਤੇ ਤੁਸੀਂ ਇੱਥੇ ਸੁਣਿਆ ਵਾ ਕਿ ਰਿਵੋਲਵਰ ਵੀ ਉਹਨਾਂ ਨੇ ਦਿਖਾਈ ਹੈ?
ਹਾਂਜੀ ਹਾਂਜੀ, ਇਹੀ ਗੱਲ ਸੁਣਨ ਚ ਆ ਰਹੀ ਹੈ ਕਿ ਇਹਨਾਂ ਦੇ ਆ ਕੇ ਪਿਸਤੌਲ ਪਸਤੂਲ ਰੱਖੀ ਕਿ ਵੀ ਅਸੀਂ ਤੇਰਾ ਜਾਂ ਤਾਂ ਪਿਆਰ ਨਾਲ ਬਾਹਰ ਨਿਕਲ ਜਾ, ਨਹੀਂ ਫਿਰ ਕੰਮ ਤੇਰੇ ਨਾਲ ਦੂਜਾ ਵੀ ਕਰਾਂਗੇ।
ਇਹ ਵੀਰੇ ਆਹ ਇਹ ਰਾਣਾ ਜੀ ਹੈ ਕੌਣ ਹੈ ਜਿਨ੍ਹਾਂ ਦੀ ਗੱਲ ਕਰ ਰਹੇ ਜੀ ਰਾਣਾ ਜੀ?
ਰਾਣਾ ਜੀ ਇੱਥੇ ਪ੍ਰਾਪਰਟੀ ਡੀਲਰ ਨੇ ਜੀ, ਆਹ ਨਾਲ ਹੀ ਉਹਨਾਂ ਦਾ ਦਫ਼ਤਰ ਹੈਗਾ ਪਿੱਛੇ ਇਹਨਾਂ ਦੀ ਦੁਕਾਨਾਂ ਦੀ ਬੈਕ ਸਾਈਡ ਤੇ। ਇਹ ਕਹਿੰਦੇ ਪਾਵਰ ਆਫ ਅਟਰਨੀ ਹੈ ਇਹਨਾਂ ਕੋਲੇ, ਮਾਲਕ ਹੈਗੇ ਕਿ ਨਹੀਂ ਹੈਗੇ ਇਹ ਤਾਂ ਨਹੀਂ ਪਤਾ। ਹੁਣ ਕੋਰਟ 'ਚ ਇਹਨਾਂ ਦਾ ਕੇਸ ਚੱਲ ਰਿਹਾ ਸੀ, ਬਾਕੀ ਇਹ ਦੱਸ ਸਕਦੇ ਆ। ਪਰ ਜੇ ਕੋਰਟ 'ਚ ਕੇਸ ਚੱਲ ਰਿਹਾ ਸੀ, ਆਰਡਰ ਹੋ ਵੀ ਗਏ ਤੇ ਉਹਨੂੰ ਇੰਪਲੀਮੈਂਟ ਪੁਲਿਸ ਨੇ ਕਰਾਉਣਾ, ਨਾ ਕਿ ਇਹ ਖੁਦ ਕਰਾਉਣਗੇ ਬਦਮਾਸ਼ ਲਿਆ ਕੇ।
ਠੀਕ ਹੈ, ਬਿਲਕੁਲ ਜੀ। ਸੋ ਤੁਸੀਂ ਦੇਖਿਆ ਸੀ ਯੋਗੇਸ਼ ਕੁਮਾਰ ਦੁਕਾਨਦਾਰ ਦੇ ਮਾਲਕ ਨਾਲ ਵੀ ਗੱਲਬਾਤ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਸਾਨੂੰ ਕੋਰਟ ਵੱਲੋਂ ਕੋਈ ਵੀ ਆਰਡਰ ਵਗੈਰਾ ਨਹੀਂ ਆਏ ਤੇ ਅੱਜ ਰਾਣਾ ਨਾਮ ਦੇ ਪ੍ਰਾਪਰਟੀ ਡੀਲਰ ਨੇ ਆ ਕੇ ਸਾਡੇ ਨਾਲ ਜ਼ਬਰ ਜ਼ਬ ਜ਼ਬਰਦਸਤੀ ਕੀਤੀ ਹੈ ਤੇ ਜ਼ਬਰਦਸਤੀ ਸਾਡੀ ਦੁਕਾਨ ਦਾ ਸਾਰਾ ਸਮਾਨ ਚੱਕ ਕੇ ਬਾਹਰ ਸਿੱਟ ਦਿੱਤਾ ਗਿਆ ਤੇ ਤਿੰਨ ਕੈਮਰੇ ਵੀ ਤੋੜ ਦਿੱਤੇ ਗਏ ਔਰ ਇੱਕ ਡਰੋਨ ਸੀਗਾ, ਉਹ ਵੀ ਤੋੜ ਦਿੱਤਾ ਗਿਆ। ਮੈਂ ਤੁਸ਼ਾਰ ਕਪੂਰ, ਕੈਮਰਾ ਪਰਸਨ ਸਮਾਈਲ ਦੇ ਨਾਲ।